ਘਰ ਵਿੱਚ ਮਨਾਇਆ ਜਾ ਰਿਹਾ ਸੀ ਭੈਣ ਦਾ ਜਨਮਦਿਨ, ਬਾਜ਼ਾਰੋਂ ਦੁੱਧ ਲੈਣ ਗਏ ਭਰਾ ਤੇ ਹੋ ਗਿਆ ਜਾਨਲੇਵਾ ਹਮਲਾ। ਮਾਮਲਾ ਅੰਮ੍ਰਿਤਸਰ ਦੇ ਮਜੀਠਾ ਰੋਡ ਇਲਾਕੇ ਥਾਣਾ ਸਦਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਦਿਲਪ੍ਰੀਤ ਨਾਮ ਦੇ ਨੌਜਵਾਨ ਤੇ ਉਸ ਸਮੇਂ ਜਾਨਲੇਵਾ ਹਮਲਾ ਹੋਇਆ ਜਦੋਂ ਉਹ ਘਰ ਚੱਲ ਰਹੇ ਭੈਣ ਦੇ ਜਨਮਦਿਨ ਮੌਕੇ ਘਰ ਆਏ ਮਹਿਮਾਨਾਂ ਦੀ ਚਾਹ ਲਈ ਦੁੱਧ ਲੈਣ ਗਿਆ ਤਾਂ ਉਸ ਉੱਪਰ ਪੰਦਰਾਂ ਤੋਂ ਵੀਹ ਬੰਦਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਜਾਨਲੇਵਾ ਹਮਲਾ ਕਰ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ ਅਤੇ ਪੀੜਿਤ ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਨੌਜਵਾਨ ਦਿਲਪ੍ਰੀਤ ਅਤੇ ਉਸ ਦੀ ਭੈਣ ਹੁਸਨਪ੍ਰੀਤ ਕੌਰ ਨੇ ਦੱਸਿਆ ਕਿ ਉਹਨਾਂ ਦੇ ਘਰ ਜਨਮਦਿਨ ਕਾਰਨ ਮਹਿਮਾਨ ਆਏ ਹੋਏ ਸਨ ਅਤੇ ਰਾਤ ਉਹਨਾਂ ਨੂੰ ਚਾਹ ਪਿਲਾਉਣ ਲਈ ਦੁੱਧ ਲੈਣ ਗਏ ਦਿਲਪ੍ਰੀਤ ਨੂੰ ਬਾਹਰ ਕੁਝ ਨੌਜਵਾਨ ਵੱਲੋਂ ਗਾਲੀ ਗਲੋਚ ਕਰਦਿਆਂ ਤੇਜ਼ਧਾਰ ਹਥਿਆਰਾਂ ਨਾਲ ਜਾਨਲੇਵਾ ਹਮਲਾ ਕਰ ਜ਼ਖਮੀ ਕੀਤਾ ਗਿਆ ਹੈ, ਜਿਸ ਸੰਬੰਧੀ ਪੀੜਿਤ ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਗਈ ਹੈ। ਉਧਰ ਪੁਲਿਸ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ, ਜਾਂਚ ਉਪਰੰਤ ਬਣਦੀ ਕਾਰਵਾਈ ਕੀਤੀ ਜਾਵੇਗੀ।
ਨਾਮ ਹੁਸਨਪ੍ਰੀਤ ਕੌਰ ਹੈ ਅਤੇ ਮੈਂ ਰਾਮਨਗਰ ਕਲੋਨੀ ਦੀ ਰਹਿਣ ਵਾਲੀ ਹਾਂ।
ਹਾਂਜੀ। ਹਾਂਜੀ, ਕੀ ਗੱਲ ਹੋਈ ਹੈ ਤੁਹਾਡੇ ਬ੍ਰਦਰ ਨਾਲ?
ਮੇਰਾ ਜਨਮਦਿਨ ਸੀ ਕੱਲ੍ਹ ਇੱਕ ਜਨਵਰੀ ਅਤੇ ਰਾਤ ਨੂੰ ਮਤਲਬ ਬਾਰਾਂ ਵਜੇ ਦਾ ਟਾਈਮ ਸੀ ਨਾ, ਅਤੇ ਘਰ ਰਿਸ਼ਤੇਦਾਰ ਵੀ ਆਏ ਹੋਏ ਸੀ ਅਤੇ ਘਰ ਨਾ ਦੁੱਧ ਲੈਣ ਵਾਸਤੇ ਨਾ ਭਰਾ ਨੂੰ ਭੇਜਿਆ ਸੀ ਅਤੇ ਉੱਥੇ ਨਾ ਪਤਾ ਨਹੀਂ ਕੀ ਗੱਲ ਹੋਈ ਕਿ ਉਹ ਮੁੰਡੇ ਨਾ ਇਹਦੇ ਗਲ ਪੈ ਗਏ ਜਾ ਕੇ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਹੂੰ, ਕਿੰਨੇ ਕੁ ਬੰਦੇ ਸੀ ਜੀ ਉਹ?
ਪੰਦਰਾਂ ਕੁ ਜਾਣੇ ਹੈਗੇ ਸੀ।
ਹਾਂਜੀ, ਕੀ ਕੀ
ਉਹਨਾਂ ਦੇ ਵਿੱਚੋਂ ਇੱਕ ਕੱਲ੍ਹ ਮਤਲਬ ਅੱਜ ਸਵੇਰੇ ਕੋਠੇ ਦੇ ਉੱਤੇ ਚੜ੍ਹਿਆ ਸੀ ਸਾਹਮਣੇ ਸ਼ਰੇਆਮ ਸ਼ਰੇਆਮ ਹੱਸਦਾ ਪਿਆ ਸੀ ਵੇਖ ਕੇ, ਸ਼ਰੇਆਮ ਮੈਨੂੰ ਗਾਲਾਂ ਕੱਢਣ ਦਿਆ ਸੀ ਭੈਣ ਦੀਆਂ।
ਹਾਂਜੀ। ਅੱਛਾ ਜੀ। ਹੂੰ, ਅੱਛਾ, ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ। ਹਾਂਜੀ, ਕੀਤੀ ਹੈ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਇਹ ਤੁਹਾਡਾ ਬ੍ਰਦਰ ਉਸ ਟਾਈਮ ਤੇ ਇਕੱਲਾ ਹੀ ਸੀ?
ਹਾਂਜੀ, ਇਕੱਲਾ ਹੀ ਸੀ ਉਹ, ਇਕੱਲਾ ਸੀ ਅਤੇ ਉਹ 'ਤੇ ਬਹੁਤ ਜ਼ਿਆਦਾ ਵਾਰ ਕੀਤੇ ਗਏ ਆ, ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਠੀਕ, ਹੁਣ ਪੁਲਿਸ ਨੂੰ ਹੁਣ ਪੁਲਿਸ ਨੂੰ ਕੀ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਇਹੋ ਕਰਦੇ ਆ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਹਾਂਜੀ, ਕੀ ਤੁਹਾਡਾ?
ਦਿਲਪ੍ਰੀਤ ਭਾਈ।
ਹਾਂਜੀ, ਕੀ ਗੱਲ ਹੋਈ ਭਾਜੀ ਇਹ ਸਾਰੀ?
ਭਾਈ ਮੈਂ ਨਾ ਦੁੱਧ ਲੈਣ ਗਿਆ ਸੀ, ਮਤਲਬ ਕਿ ਭੈਣ ਦਾ ਜਨਮਦਿਨ ਸੀ ਅਤੇ ਘਰ ਪ੍ਰਾਹੁਣੇ ਆਏ ਸੀ ਅਤੇ ਦੁੱਧ ਲੈਣ ਗਿਆ ਸੀ ਅਤੇ ਮਤਲਬ ਕਿ ਦੁਕਾਨ 'ਤੇ ਖਲੋਤਾ ਅਤੇ ਉੱਥੇ ਉਹਨਾਂ ਨੇ ਸ਼ਰਾਬ ਸ਼ਰੂਬ ਪੀਤੀ ਬੰਗਾਲੀਆਂ ਨੇ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ।
ਅਤੇ ਭਾਈ ਮੈਂ ਨਾ ਉੱਧਰੋਂ ਲੰਘਣ ਡਿਆ, ਫਿਰ ਦੁੱਧ ਲੈ ਲਿਆ, ਮੈਂ ਚੱਲ ਗਿਆ ਸੀ ਅਤੇ ਉਹਨਾਂ ਨੇ ਫਿਰ ਮੈਨੂੰ ਆਵਾਜ਼ ਮਾਰੀ ਪਿੱਛੋਂ ਅਤੇ ਭਾਈ ਉਹਨੇ ਮੈਨੂੰ ਗਾਲ ਕੱਢਤੀ ਇੱਕ ਬੰਦੇ ਨੇ ਅਤੇ ਭਾਅ ਜੀ ਉਹਨੇ ਫਿਰ ਚਪੇੜ ਮਾਰਤੀ ਮੇਰੇ।
ਅੱਛਾ ਜੀ। ਹੂੰ। ਅੱਛਾ। ਉਹ ਕਿੰਨੇ ਬੰਦੇ ਸੀ ਉਹ ਜੀ?
ਭਾਈ ਹੈਗੇ ਪੰਦਰਾਂ ਵੀਹ ਜਣੇ।
ਅੱਛਾ, ਤੇ ਫਿਰ ਕੀ ਮਾ- ਤੁਹਾਡੇ ਤੇ ਕੀ ਕੀਤਾ ਉਹਨਾਂ ਨੇ?
ਭਾਈ ਦਾਤਰ ਦੂਤਰ ਮਾਰੇ ਆ ਅਤੇ
ਅੱਛਾ, ਦਾਤਰ ਪਹਿਲੇ ਤਿਆਰ ਰੱਖੇ ਹੋਏ ਸੀ ਕਿ ਕਿਸ ਤਰ੍ਹਾਂ ਕੇ?
ਭਾਈ ਦਾਤਰ ਉਹਨਾਂ ਕੋਲ ਹੈਗੇ ਸੀ ਉਸੇ ਟਾਈਮ 'ਤੇ ਹੀ।
ਅੱਛ ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ ਇਹ?
ਅਤੇ ਭਾਅ ਜੀ ਹੈਗਾ ਜੇ ਬਾਰਾਂ ਬਾਰਾਂ ਸਾਢੇ ਬਾਰਾਂ ਵਜੇ।
ਹੁਣ ਕੀ ਅ, ਅ, ਕੀ ਮੰਗ ਕੀ ਕਰਦੇ ਪ੍ਰਸ਼ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਜੀ?
ਹਾਂਜੀ ਭਾਅ ਜੀ।
ਰਾਤੀ ਬਾਰਾਂ ਵਜੇ ਦਾ ਟਾਈਮ ਸੀ ਤੇ ਦੁੱਧ ਵਾਲੀ ਦੁਕਾਨ ਖੁੱਲ੍ਹੀ ਸੀ ਰਾਤੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਪੁਲਿਸ ਕੋਲ?
ਭਾਅ ਜੀ ਹੁਣ ਅਸੀਂ ਕਹਿੰਦੇ ਹਾਂ ਕਿ ਕਾਰਵਾਈ ਕੀਤੀ ਜਾਵੇ।
ਹੂੰ, ਮੈਂ ਤੁਹਾਡੇ ਤੇ ਉਹਨਾਂ ਨੇ ਸਾਰਿਆਂ ਨੇ ਦਾਤਰ ਮਾਰੇ?
ਹਾਂਜੀ ਹਾਂਜੀ ਭਾਅ ਜੀ।
ਤੁਸੀਂ ਇਕੱਲੇ ਸੀ ਉਦੋਂ ਟਾਈਮ?
ਹਾਂਜੀ।
ਠੀਕ, ਨਾਮ ਨੂੰ ਪਤਾ ਉਹਨਾਂ ਦਾ ਕੋਈ?
ਹਾਂਜੀ ਭਾਅ ਜੀ।
ਠੀਕ, ਕੀ ਨਾਮ ਕੀ ਹੈਗਾ ਉਹਨਾਂ ਦਾ?
ਇੱਕ ਹੈਗਾ ਜੀ ਭਾਅ ਜੀ ਸੰਜੂ, ਭਾਅ ਜੀ ਇੱਕ ਨੀਲ ਕਮਲ ਦਾ ਮੁੰਡਾ ਵਿਕਾਸ ਅਤੇ ਇੱਕ ਭਾਅ ਜੀ ਹੈਗਾ ਰਾਜੂ ਅਤੇ ਇੱਕ ਕਪਿਲ ਹੈਗਾ ਭਾਅ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਹੂੰ, ਮਤਲਬ ਸਾਰਿਆਂ ਨੇ ਤਾਂ ਤੁਸੀਂ ਇਕੱਲੇ ਹੀ ਸਾਰਿਆਂ ਨੇ ਤੁਹਾਡੇ ਤੇ ਹਮਲਾ ਕੀਤਾ?
ਬਾਕੀ ਹਾਂਜੀ ਭਾਅ ਜੀ।
ਮੌਕੇ ਤੇ ਪੁਲਿਸ ਆਈ ਸੀ?
ਮੌਕੇ 'ਤੇ ਨਹੀਂ ਆਈ ਭਾਅ ਜੀ।
ਅੱਛਾ, ਹੁਣ ਇਸ ਬਾਰੇ ਪੁਲਿਸ ਨੂੰ ਤੁਹਾਡੇ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ ਭਾਅ ਜੀ।
ਮੈਂ ਐਸਆਈ ਗੁਰਨਾਮ ਸਿੰਘ।
ਪੀ ਐਸ ਸਦਰ, ਤੇ ਰਾਮਨਗਰ ਕਲੋਨੀ ਦੇ ਵਿੱਚ ਰਾਤ ਉਹਨਾਂ ਦਾ ਝਗੜਾ ਆਪਸ ਵਿੱਚ ਹੋਇਆ ਤੇ ਮੁੰਡੇ ਨੇ ਦੱਸਿਆ ਜੋ ਕਿ ਮੈਂ ਦੁੱਧ ਲੈਣ ਗਿਆ ਸੀ ਤੇ ਜੋ ਇੱਕ ਦੇ ਆਪਸ ਵਿੱਚ ਅਸੀਂ ਗੱਲਾਂ ਕਰਨ ਦੇ ਹਾਂ ਤੇ ਮਗਰੋਂ ਕੋਈ ਆਣ ਕੇ ਅਣਪਛਾਤੇ ਵਿਅਕਤੀਆਂ ਨੇ ਮੇਰੇ ਤੇ ਹਮਲਾ ਕਰ ਦਿੱਤਾ ਤੇ ਹੁਣ ਜਾਂਚ ਕੀਤੀ ਜਾਏਗੀ ਕਿ ਕਿਹੜੇ ਕਿਹੜੇ ਬੰਦੇ ਨੇ ਤੇ ਉਹ ਫਿਰ ਦੱਸਿਆ ਜਾਏਗਾ।
Theth Punjabi Tv ਲਈ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨਰਿੰਦਰ ਸੇਠੀ ਦੀ ਰਿਪੋਰਟ।